ਵਾਹਿਗੁਰੂ। ਮਨ ਕੀ ਹੈ, ਤਨ ਕੀ ਹੈ, ਧਨ ਕੀ ਹੈ, ਮਾਇਆ ਕੀ ਹੈ, ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ ਪਹੁੰਚ ਜਾਂਗੇ। ਜਦੋਂ ਪਤਾ ਲੱਗ ਗਿਆ ਵੀ ਇੱਥੇ ਪਹੁੰਚਣਾ ਹੈ, ਇਹ ਮਨ ਚਿੱਤ ਇੱਕ ਕਰਨਾ ਪਏਗਾ। ਜਦੋਂ ਪੱਕਾ ਫੈਸਲਾ ਹੋ ਗਿਆ ਵੀ ਸੱਚ ਤੇ ਚੱਲਣਾ, ਇਹੀ ਭਗਤੀ ਹੈ, ਇਹੀ ਸਭ ਕੁਛ ਹੈ, ਇਹੀ ਔਖਾ ਮਾਰਗ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦੇਖਿਆ, ਜਦੋਂ ਪ੍ਰਕਾਸ਼ ਹੋਇਆ, ਅਵਤਾਰ ਧਾਰਿਆ, ਮਨੁੱਖ ਅਧੂਰਾ ਹੈ। ਪਿਛਲੇ ਗ੍ਰੰਥ ਆਮ ਆਦਮੀ ਪੜ੍ਹ ਵੀ ਨਹੀਂ ਸੀ ਸਕਦਾ। ਅੱਜ ਵਾਂਗੂ ਪਾਖੰਡ ਦਾ ਜ਼ੋਰ ਸੀ। ਆਮ ਇਹ ਸ਼ੂਦਰ ਹੈ, ਇਹ ਗਿਆਨ ਵੀ ਨਹੀਂ ਸੀ ਲੈ ਸਕਦਾ। ਗਿਆਨ ਤੋਂ ਬਿਨਾਂ ਅਸੀਂ ਅੰਧੇ ਹਾਂ। ਇਹ ਪੌੜੀਆਂ ਹਨ। ਜਪ ਕਰਨਾ ਹੋਰ ਗੱਲ ਹੈ, ਜਾਪ ਕਰਨਾ ਹੋਰ ਗੱਲ ਹੈ, ਗਿਆਨ ਲੈਣਾ ਹੋਰ ਗੱਲ ਹੈ। ਧਿਆਨ ਤੇ ਗੱਲ ਖਤਮ ਹੋਏਗੀ। ਇਹ ਮਨ ਚਿੱਤ ਬੁੱਧ ਹੰਕਾਰ ਚਾਰ ਵੱਡੇ ਦਫ਼ਤਰ ਹਨ ਮਨ ਦੇ। ਮਨ ਕੀ ਹੈ? ਇਹ ਸਾਡੀ ਸੋਚਣੀ ਹੈ, ਇਹ ਸਾਡੇ ਵਿਚਾਰ ਹਨ, ਹਰ ਰੋਜ਼ ਨਵੇਂ ਆਉਂਦੇ ਹਨ। ਪਰਮੇਸ਼ਰ ਵੀ ਨਿੱਤ ਨਵਾਂ ਹੈ। ਜੋ ਅਸੀਂ ਅੱਖਾਂ ਨਾਲ ਵੇਖ ਲਿਆ ਉਹ ਪੁਰਾਣਾ ਹੋ ਜਾਣਾ ਹੈ ਪਿਆਰੇ। ਜੋ ਨਹੀਂ ਵੇਖਿਆ ਉਹ ਨਵਾਂ ਹੈ, ਉਹੀ ਉਹਦਾ ਨਾਮ ਹੈ ਜੋ ਗੁਪਤ ਹੋਇਆ ਹੈ। ਗੁਰਬਾਣੀ ਦੁੱਧ ਰੂਪ ਹੈ। ਫਿਰ ਕੀ ਕਰੀਏ? ਸੋ ਦੁੱਧ ਜਿਵੇਂ ਗਾਂ, ਮੱਝ, ਬੱਕਰੀ ਅਸੀਂ ਲੈਣ ਵਾਸਤੇ, ਪ੍ਰਾਪਤ ਕਰਨ ਲਈ ਹਿੰਮਤ ਕਰਨੀ ਪੈਂਦੀ ਹੈ, ਕੱਢਣਾ ਪਏਗਾ। ਠੀਕ ਹੈ, ਮਸ਼ੀਨਾਂ ਆ ਗਈਆਂ, ਪਰ ਮਲ ਮੂਤਰ ਤਾਂ ਪਸ਼ੂ ਦਿੰਦਾ ਹੈ, ਦੁੱਧ ਆਪ ਕੱਢਣਾ ਪੈਂਦਾ ਹੈ। ਆਪ ਹੀ ਤੈਨੂੰ ਹਿੰਮਤ ਕਰਨੀ ਪਏਗੀ। ਹਿੰਮਤ ਅੱਗੇ, ਉਦਮ ਅੱਗੇ ਲక్ష్ਮੀ ਹੈ, ਮਾਇਆ ਹੈ। ਇਹ ਮਾਇਆ ਦੀ ਛਾਇਆ ਕਹਿੰਦੇ ਛਾਇਆ ਹੋ ਗਈ, ਉੱਪਰਲੀ ਹਵਾ ਵੱਧ ਗਈ, ਠੀਕ ਹੈ। ਇਹ ਅੱਗ ਕਿੰਨੀ ਹੈ ਤੇਰੇ ਅੰਦਰ, ਕਿੰਨੀ ਭੁੱਖ ਹੈ, ਕਿੰਨੀ ਤੜਪ ਹੈ। ਸੋ ਇਹ ਤਿਆਗ ਕਰਨਾ ਪਏਗਾ, ਵਿਰਾਗ ਕਰਨਾ ਪਏਗਾ। ਇੱਕ ਰਾਗੀ ਹੈ, ਇੱਕ ਵੈਰਾਗੀ ਹੈ। ਸੰਸਾਰ ਤੋਂ ਇਹ ਮਨ ਉੱਠ ਜਾਣਾ, ਫਿਰ ਗੱਲ ਬਣਦੀ ਹੈ। ਅੱਛਾ ਜੀ, ਫਿਰ ਤਾਂ ਅਸੀਂ ਖੁਦਕਸ਼ੀ ਕਰਾਂਗੇ, ਜਿਵੇਂ ਜਿਉਂਦੇ ਹੀ ਮਰਨਾ ਹੈ ਫਿਰ ਤੇ ਨਹੀਂ। ਸਿਰਫ ਧਿਆਨ ਬਦਲਣਾ ਹੈ। ਆ ਕਰੋਨਾ ਆਇਆ ਨਾ, ਤੇਰਾ ਕੌਣ ਮਿੱਤਰ ਹੈ, ਭਾਈ ਹੈ, ਪਰ ਅਸੀਂ ਢੀਠ ਮਿੱਟੀ ਦੇ ਬਣੇ ਹਾਂ। ਸੋ ਕੀ ਹਾਂ ਅਸੀਂ? ਪਸ਼ੂ ਹਾਂ। ਇਹ ਬੁੱਝਣਾ ਪਏਗਾ। ਸੋ ਪਰਮੇਸ਼ਰ ਇੱਕ ਬੁਝਾਰਤ ਹੈ, ਬੁੱਝਣੀ ਪਏਗੀ। ਇਹ ਸੱਚ ਦਾ ਜਾਂ ਝੂਠ ਦਾ ਪੱਲਾ ਫੜਨਾ ਨਹੀਂ। ਜੇ ਝੂਠ ਦਾ ਪੱਲਾ ਫੜਿਆ ਹੈ ਫਿਰ ਅਸੀਂ ਮੂਰਖ ਹਾਂ। ਸੰਸਾਰ ਨਾਸਵਾਨ ਹੈ, ਪਰਮੇਸ਼ਰ ਬੇਅੰਤ ਹੈ, ਜਿਹਦਾ ਅੰਤ ਨਹੀਂ। ਜੋ ਅੱਖਾਂ ਨਾਲ ਵੇਖ ਰਹੇ ਹਾਂ ਨਦਰੀ, ਸੋ ਇੱਥੇ ਹੀ ਭਰਮ ਚ ਪੈ ਗਏ। ਸੋ ਠੀਕ ਹੈ, ਭਗਤ ਵੀ ਪਹਿਨਦੇ ਹਨ, ਖਾਂਦੇ ਹਨ, ਹੱਸਦੇ ਹਨ, ਖੇਡਦੇ ਹਨ, ਸਭ ਕੁਛ ਉੱਦਾਂ ਹੀ ਹੈ, ਛੱਡਣਾ ਥੋੜ੍ਹਾ ਕੁਛ। ਧਿਆਨ, ਹੁਣ ਵਿਦੇਸ਼ 'ਚ ਲੜਕਾ ਹੈ ਜਾਂ ਲੜਕੀ ਬੱਚੀ ਹੈ, ਜੇ ਉਹ ਦੁਖੀ ਹੈ, ਉਹਦੇ ਮਾਤਾ ਪਿਤਾ ਵੀ ਦੁਖੀ ਹੁੰਦੇ ਹਨ। ਠੀਕ ਹੈ, ਸੰਤਨ ਨੂੰ ਦੁੱਖ ਪਾਉਣ ਨਾਲ ਉਹ ਸੰਸਾਰ ਦਾ ਦੁੱਖ ਸਮਝਦੇ ਹਨ। ਸਾਨੂੰ ਆਪਣੇ ਬੱਚੇ, ਆਪਣਾ ਪਰਿਵਾਰ ਦਿਸਦਾ ਹੈ, ਉਹਨਾਂ ਨੂੰ ਭਗਤਾਂ ਨੂੰ, ਉਹਨਾਂ ਨੂੰ ਸਾਰਾ ਸੰਸਾਰ ਆਪਣਾ ਹੀ ਹੈ। ਹਰੇਕ ਚੀਜ਼ 'ਚ ਅੱਗ ਹੈ, ਅਗਨੀ ਹੈ। ਇਹ ਪੰਜਾਂ ਤੱਤਾਂ ਦਾ ਸਰੀਰ ਬਣਿਆ ਹੈ। ਜੇ ਸੂਰਜ ਠੰਡਾ ਹੋ ਗਿਆ, ਸਾਰਾ ਸੰਸਾਰ ਠੰਡਾ ਹੋ ਜਾਣਾ ਹੈ, ਬੁੱਝ ਜਾਣਾ ਹੈ। ਇਹ ਗੌਡ ਦੀ ਬੁਝਾਰਤ ਬੁੱਝਣੀ ਪਏਗੀ, ਬੁਝਾਉਣੀ ਪਏਗੀ, ਸਮਝਣਾ ਪਏਗਾ। ਇੱਕ ਸਿਰਜਣਹਾਰ ਹੈ, ਇੱਕ ਰਚਨਹਾਰ ਹੈ। ਅੱਛਾ, ਸੋ ਇਹ ਹੰਤਾ ਨੂੰ ਮਾਰਨਾ ਪਏਗਾ। ਇਹ ਮੱਸਿਆ ਦੀ ਰਾਤ ਬਣੀ ਹੈ ਝੂਠ, ਚੰਦ ਉਦੇ ਹੋਇਆ ਹੈ, ਨਹੀਂ ਦਿਸਦਾ।
ਸੋ ਜਦੋਂ ਚੰਦ ਉਦੇ ਹੋ ਗਿਆ, ਨਹੀਂ, ਮੱਸਿਆ ਦੀ ਰਾਤ ਅੰਧੇਰੀ ਹੈ, ਸੱਚ ਦਾ ਪੱਲਾ ਫੜਨਾ ਪਏਗਾ। ਠੀਕ ਹੈ, ਸੱਚ ਦੇ ਯੂ ਟਰਨ ਕਰਨਾ ਪਏਗਾ। ਇੱਕ ਪੈਰ ਗੁਰੂ ਨੇ ਰਖਾ ਦੇਣਾ ਹੈ। ਜੁਗਤ ਭੁਗਤ ਮੁਕਤ ਗੁਰੂ ਕੋਲ ਹੈ। ਗੁਰੂ ਕੀ ਹੈ? ਪ੍ਰਕਾਸ਼ਮਾਨ ਹੈ, ਜਿਵੇਂ ਸੂਰਜ ਦੀਆਂ ਕਿਰਨਾਂ ਸਾਰੇ ਪਾਸੇ ਜਾ ਰਹੀਆਂ ਹਨ। ਸੂਰਜ ਅੱਜ ਉਦੇ ਹੋਇਆ, ਕੱਲ੍ਹ ਨੂੰ ਕਿਰਨਾਂ ਆਉਣਗੀਆਂ ਨਹੀਂ। ਸੋ ਜਬ ਬਾਣ ਵੱਜਿਆ ਤਬ ਰੋਸ ਲੱਗਿਆ। ਇਹ ਦਿਲਾਂ ਦੀ ਹਾਕ ਦਿਲ ਜਾਣਨਗੇ। ਭਗਤਾਂ ਤਾਂ ਸਹਿ ਸਾਰੀਆਂ ਜੋੜ ਕਦੇ ਨਾ ਆਇਆ। ਕਰਤਾ ਆਪ ਅਭੁੱਲ ਹੈ, ਨਾ ਭੁੱਲੈ ਕਿਸੇ ਦਾ ਭੁਲਾਇਆ। ਸੋ ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਕਾਨੂੰਨ ਰੂਪ ਹਾਂ, ਮੈਂ ਸਿਸਟਰ ਰੂਪ ਹਾਂ, ਪੱਕੇ ਹੀ ਕਾਨੂੰਨ ਬਣਾਏ ਹਨ। ਸੋ ਕੱਚਾ ਮਾਲ ਦਿੱਤਾ ਹੈ ਸਾਨੂੰ। ਅੱਛਾ ਜੀ, ਅਸੀਂ ਕੀ ਕਰੀਏ? ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਬਣਾਉਣਾ ਹੈ। ਸੋ ਇਹ ਸ਼ੇਰ ਦਾ ਰਾਜਾ, ਜੰਗਲ ਦਾ ਰਾਜਾ ਸ਼ੇਰ, ਠੀਕ ਹੈ, ਬੜਕ ਮਾਰਦਾ ਹੈ। ਸੋ ਬਚਾਅ ਕਰ ਲਓ ਆਪਣਾ। ਸੋ ਕਾਲ ਸਾਡੇ ਸਿਰ ਤੇ ਖੜਾ ਹੈ। ਅਸੀਂ ਇਹ ਚੂਹਾ ਸੀ, ਅੱਗੇ ਹੀ ਮੋਟਾ ਸੀ, ਪਲਿਆ ਸੀ। ਸੋ ਫਿਰ ਛੱਜ ਬੰਨ੍ਹ ਲਿਆ ਨਾਲ। ਨਹੀਂ, ਇਹ ਝੂਠ ਦਾ ਛੱਜ ਉਤਾਰਨਾ ਪਏਗਾ। ਵਡਿਆਈ ਦੇ ਅਸੀਂ ਭੁੱਖੇ ਹਾਂ। ਸੰਸਾਰ ਸਾਨੂੰ ਚੰਗਾ ਚੰਗਾ ਆਖੇ, ਗਿਨੀ ਬੁੱਕ 'ਚ ਨਾਂ ਲਿਖਾਉਣਾ ਚਾਹੁੰਦੇ ਆ। ਨਹੀਂ, ਤੂੰ ਸੌ ਤੋਂ ਪਿੱਛੇ ਹੈ, ਨੜਿਨਵੇਂ ਦੀਆਂ ਲਾਸ਼ਾਂ ਦੇ ਉੱਪਰੋਂ ਦੀ ਲੰਘੇਗਾ। ਅੱਛਾ, ਸੋ ਪਾਪ ਦਾ, ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ, ਇਹ ਮਨ ਹੈ, ਡਰਾਈਵਰ ਹੈ, ਇਹ ਚਲਾਉਂਦਾ ਹੈ ਸਰੀਰ ਨੂੰ। ਸੋ ਸਰੀਰ ਦਾ ਦੁੱਖ ਚੱਲੇਗਾ, ਇਹਦਾ ਨਹੀਂ, ਇਹਦਾ ਦੁੱਖ ਨਹੀਂ ਚੱਲਣਾ। ਸੋ ਜੋ ਵੇਖ ਰਿਹਾ ਉਹ ਘਟੰਤ ਹੈ ਜੀ। ਅਸੀਂ ਵੀ ਘਟ ਰਹੇ ਹਾਂ, ਸੂਰਜ ਵੀ ਘਟ ਰਿਹਾ ਹੈ ਜੀ। ਕਹਿੰਦੇ ਦੋ ਹਜ਼ਾਰ ਸਤਾਈ ਤੱਕ ਸਮੁੰਦਰ ਨੇ ਕੋਈ ਕੌਤਕ ਕਰਨਾ ਹੈ। ਠੀਕ ਹੈ, ਇਹ ਚੱਲਦਾ ਰਹਿਣਾ ਹੈ ਸੰਸਾਰ, ਸੰਸਾਰ ਦੇ ਵਿੱਚ ਹੀ ਰਹਿਣਾ ਹੈ। ਜੇ ਕਮਲ ਦਾ ਫੁੱਲ ਚਿੱਕੜ 'ਚ ਹੀ ਰਹਿ ਕੇ, ਚਿੱਕੜ ਤੋਂ ਉੱਪਰ ਹੈ, ਜਲ ਤੋਂ ਉੱਪਰ ਹੈ। ਠੀਕ ਹੈ, ਬੇਦਾਗ ਹੋਣਾ। ਇਹ ਸੰਸਾਰ ਕਾਜਲ ਦੀ ਕੋਠੀ ਹੈ, ਕੋਈ ਵਿਰਲਾ ਬੇਦਾਗਾ ਹੋਏਗਾ। ਕਰੋੜਾਂ ਚ ਹਨ ਵਿਰਲੇ ਭਗਤ ਸੰਤ। ਸੋ ਗੱਲਾਂ ਕਰਨੀਆਂ ਬਹੁਤ ਸੌਖੀਆਂ ਹਨ ਜੀ, ਗੱਲਾਂ ਨਾਲ ਜੋਗ ਨਹੀਂ ਹੋਣਾ ਜੀ। ਮਿਹਨਤ ਕਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਵਿਗਾਸ ਤੱਕ ਜਾਣਾ ਹੈ। ਇੱਕ ਵਿਗਾਸ ਹੈ, ਇੱਕ ਵਿਨਾਸ਼ ਹੈ। ਠੀਕ ਹੈ, ਝੂਠ ਦਾ ਵਿਨਾਸ਼ ਹੋ ਜਾਣਾ ਹੈ।
ਸੋ ਸਾਡੇ ਕੰਨਾਂ 'ਚ ਹਜ਼ਾਰਾਂ ਵਾਰੀ ਝੂਠ ਪਾਇਆ ਗਿਆ, ਸਾਨੂੰ ਸੱਚ ਪ੍ਰਤੀਤ ਹੋਣ ਲੱਗਾ। ਤੱਤ ਤਤਸਾਰ ਤੱਕ ਜਾਣਾ ਪਏਗਾ, ਜੜ੍ਹਾਂ ਨਾਲ ਜੁੜਨਾ ਪਏਗਾ। ਕਿੰਨਾ ਰੁੱਖ ਉੱਤੇ ਵਧਣਾ ਹੈ, ਓਨਾ ਜੜ੍ਹਾਂ ਉਹਦੀਆਂ ਡੂੰਘੀਆਂ ਚਾਹੀਦੀਆਂ ਹਨ। ਸੋ ਅਸੀਂ ਆਜ਼ਾਦ ਹਾਂ ਜੀ, ਜੋ ਸਰੀਰ 'ਚ ਬੀਜਣਾ ਹੈ ਉਹੀ ਵੱਢਣਾ ਪਏਗਾ ਜੀ। ਸੋ ਅਵਾਰਾ ਨਹੀਂ ਹੋਣਾ। ਠੀਕ ਹੈ, ਭਗਤ ਨਾ ਡਰਾਉਂਦੇ ਹਨ, ਨਾ ਡਰਦੇ ਹਨ, ਬੇਪਰਵਾਹ ਰਹਿੰਦੇ ਹਨ, ਲਾਪਰਵਾਹ ਨਹੀਂ ਹੁੰਦੇ ਜੀ। ਸੱਚ ਦੀ ਸਵਾਰੀ ਕਰਨੀ ਪਏਗੀ। ਸੱਚ ਖਸਮ ਹੈ, ਸੱਚ ਬੋਲਣਾ ਹੀ ਭਗਤੀ ਹੈ ਜੀ। ਠੀਕ ਹੈ, ਸਸਪੈਂਡ ਹੋਏਗਾ, ਸੋ ਲੋਕ ਮਾੜਾ ਮਾੜਾ ਆਖਣਗੇ, ਲੋਕ ਹੱਸਣਗੇ, ਨਹੀਂ, ਇਹੀ ਭਗਤੀ ਹੈ, ਸੱਚ ਬੋਲਣਾ ਜੀ। ਸਭ ਤੋਂ ਵੱਡਾ ਹਥਿਆਰ ਹੈ ਬੋਲ ਸ਼ਬਦ ਜੀ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਜੋ ਲੰਘ ਗਿਆ ਮਨ ਜਾਂ ਤਾਂ ਭੂਤਕਾਲ 'ਚ ਜੀਂਦਾ ਹੈ, ਸੋ ਜਾਂ ਆਉਣ ਵਾਲੀਆਂ ਦੀ ਚਿੰਤਾ ਕਰਦਾ ਹੈ, ਜਾਂ ਭੂਤਕਾਲ ਦੀ ਚਿੰਤਾ ਕਰਦਾ ਹੈ, ਯਾਦ ਕਰਦਾ ਹੈ। ਵਰਤਮਾਨ 'ਚ ਜੀਣਾ ਹੈ, ਅੱਜ ਨੂੰ ਸੰਭਾਲ, ਕੱਲ੍ਹ ਭਵਿੱਖ ਤੇਰਾ ਸੋਹਣਾ ਬਣ ਕੇ ਆਏਗਾ ਜੀ। ਸੋ ਇਹ ਜੋ ਦੁਖੀ ਆਦਮੀ ਹੈ, ਬਿਮਾਰ ਆਦਮੀ ਹੈ, ਰੋਗੀ ਹੈ, ਉਹਦੀ ਵੀ ਆਵਾਜ਼ ਕਈ ਵਾਰ ਅਸੀਂ ਦਸ ਬਾਰਾਂ ਵਾਰੀ ਕਹਿੰਦਾ ਪਾਣੀ ਦੇ ਦਿਓ, ਸੁਣ ਲੈਂਦੇ ਹਾਂ। ਗੁਰੂ ਦੀ ਆਵਾਜ਼ ਨਹੀਂ, ਗੁਰੂ ਦੀ ਆਵਾਜ਼ ਕਦੀ ਵੀ ਨਹੀਂ ਸੁਣੀ ਅਸੀਂ, ਨਹੀਂ ਸ਼ਬਦ ਸੁਣਿਆ। ਸ਼ਬਦ ਦੀ ਸਵਾਰੀ ਕਰਨੀ ਪਏਗੀ। ਸਭ ਤੋਂ ਵੱਡਾ ਹਥਿਆਰ ਹੈ ਸ਼ਬਦ। ਸੋ ਸ਼ਬਦਾਂ ਨੇ ਸ਼ਬਦਾਂ ਨਾਲ ਮਿਲਣਾ ਹੈ। ਸੋ ਕੰਨਾਂ ਲਈ ਨਿਰੰਕਾਰ ਦਿਸੇਗਾ, ਅੱਖਾਂ ਲਈ ਸੰਸਾਰ ਦਿਸੇਗਾ। ਠੀਕ ਹੈ, ਤਨ ਸੰਸਾਰ ਚਲਾਏਗਾ, ਬਾਹਰੋਂ ਇਹਦੀ ਖੁਰਾਕ ਹੈ। ਮਨ ਦੀ ਖੁਰਾਕ ਅੰਦਰੋਂ ਹੈ ਜੀ। ਨੌ ਦਰਵਾਜ਼ੇ ਤੂੰ ਦਸਵਾਂ ਖੋਲ, ਈੜਾ ਸੁਖਮਨਾ ਪਿੰਗਲਾ, ਇਹ ਤਿੰਨ ਨਾੜੀਆਂ ਹਨ। ਸੋ ਸੰਜੋਗ ਕਰਨਾ ਪਏਗਾ। ਆਸਾ ਨਿਰਾਸਾ, ਸੋ ਇਹਨੂੰ ਛੱਡ ਕੇ ਸੱਚ ਦਾ ਲੜ ਫੜਨਾ ਪਏਗਾ। ਤੂੰ ਜਿਉਂਦੇ ਮਰਨਾ ਪਏਗਾ। ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। ਮੈਂ ਸੁਧਰ ਗਿਆ, ਸਾਰੀ ਦੁਨੀਆ ਸੁਧਰ ਗਈ। ਬੰਦਾ ਬਣਨਾ ਪਏਗਾ, ਬੰਦਗੀ ਕਰਨੀ ਪਏਗੀ ਜੀ, ਕਿਰਤ ਕਰਨੀ, ਕਿਰਤੀ ਕਰਨੀ। ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ ਜੀ। ਕਿਰਤ ਕਰਨੀ ਇਹ ਸਰੀਰ ਦੀ ਖੁਰਾਕ ਹੈ। ਕਿਰਤੀ ਕਰਨੀ, ਉਹਦੇ ਗੁਣ ਦੀ ਖੋਜ ਕਰਨੀ, ਇਹ ਮਨ ਦੀ ਖੁਰਾਕ ਹੈ ਜੀ। ਮਨ ਨੂੰ ਰੂਹ ਦੀ ਖੁਰਾਕ ਕੀਰਤਨ ਹੈ, ਰੂਹ ਦੀ ਖੁਰਾਕ ਸ਼ਬਦ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਧਿਆਨ ਨਾਲ ਕੰਮ ਕਰਨਾ ਪਏਗਾ ਜੀ, ਫਿਰ ਤੇਰੀ ਜੈ ਜੈਕਾਰ ਹੋਏਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ ਬਖਸ਼ ਲੈਣਾ। ਸੋ ਇਹ ਚੂਹਾ ਤੇ ਅੱਗੇ ਹੀ ਖੁੱਡ 'ਚ ਨਹੀਂ ਸੀ ਵੜਦਾ, ਹੋਰ ਛੱਜ ਬੰਨ੍ਹ ਲਿਆ ਨਹੀਂ। ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਅਸੀਂ ਭੁੱਲੇ ਹੋਏ ਹਾਂ ਜੀ। ਗੁਆਚੀ ਚੀਜ਼ ਲੱਭੇ ਨਾ ਲੱਭੇ ਜੀ। ਜਲ ਨੇ ਜਲ 'ਚ ਮਿਲਣਾ ਹੈ, ਹਵਾ ਨੇ ਹਵਾ 'ਚ, ਪਾਣੀ 'ਚ ਪਾਣੀ, ਪੰਜਾਂ ਤੱਤਾਂ ਨੇ ਪੰਜਾਂ ਤੱਤਾਂ 'ਚ ਮਿਲ ਲੈਣਾ ਹੈ ਜੀ। ਇਹੀ ਭਗਤਾਂ ਨੇ ਇਹ ਸੰਸਾਰੀਆਂ ਦਾ ਜੋੜ ਨਹੀਂ ਆਉਂਦਾ, ਉਹ ਸਾਰੇ ਸੰਸਾਰ ਨੂੰ ਇੱਕ ਅੱਖ ਨਾਲ ਵੇਖਦੇ ਹਨ ਜੀ। ਇੱਕੋ ਹੈ ਭਾਈ, ਇੱਕੋ ਹੈ ਜੀ। ਸੋ ਗੋਡ ਨੂੰ, ਅੱਲਾ ਨੂੰ, ਰਾਮ ਨੂੰ ਸਮਝਣਾ ਪਏਗਾ ਜੀ। ਇੱਕ ਸ਼ਾਮ ਹੈ, ਇਹ ਬਾਹਰ ਹੈ ਸ਼ਾਮ ਸੰਸਾਰ, ਇੱਕ ਰਾਮ ਹੈ, ਰਾਮ ਰਮਿਆ ਹੋਇਆ ਹੈ ਜੀ। ਪਾਣੀ ਪਿਤਾ ਹੈ ਜੋ ਸਾਰਿਆਂ ਨੂੰ ਹਰਾ ਭਰਾ ਕਰ ਰਿਹਾ ਹੈ। ਪੰਜਾਂ ਤੱਤਾਂ ਨੂੰ ਸਮਝਣਾ ਪਏਗਾ, ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ ਜੀ। ਤੇਗ ਤੇਗ ਫਤਿਹ।